ਅੱਜ ਜਿੰਨੇ ਵੀ ਈਸਾਈ ਮੁਲਕ ਹੈ, ਉਹਨਾਂ 'ਚ ਕੀ ਹੋਇਆ? ਉਹਨਾਂ 'ਚ ਜਿਹੜੇ ਨੌਜਵਾਨ ਹੈ, ਉਹ ਜ਼ਿਆਦਾਤਰ ਆਵਾਜ਼ਾਰ ਹੋ ਰਹੇ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਸ ਵਕਤ ਦੁਨੀਆ ਦੇ ਵਿੱਚ ਸੌ ਕਰੋੜ ਪਾਪੂਲੇਸ਼ਨ ਜਿਹੜੀ ਹੈ, ਉਹ ਉਹਨਾਂ ਲੋਕਾਂ ਦੀ ਹੋ ਗਈ ਹੈ ਜਿਹੜੇ ਕਹਿੰਦੇ ਸਾਡਾ ਕੋਈ ਰਿਲੀਜਨ ਨਹੀਂ, ਕੋਈ ਰਿਲੀਜਨ ਨਹੀਂ। ਔਰ ਲਗਾਤਾਰ ਇਹ ਪਾਪੂਲੇਸ਼ਨ ਵਧ ਰਹੀ ਹੈ। ਇਹ ਸਮਾਜਾਂ ਲਈ, ਹਰ ਕਮਿਊਨਿਟੀ ਦੇ ਸਮਾਜਾਂ ਲਈ ਖਤਰੇ ਦੀ ਘੰਟੀ ਹੈ। ਔਰ ਸਭ ਤੋਂ ਵੱਡੀ ਇਸ ਸੌ ਕਰੋੜ ਪਾਪੂਲੇਸ਼ਨ ਦੇ ਵਿੱਚ ਸਭ ਤੋਂ ਵੱਡੀ ਪਰਸੈਂਟੇਜ ਜਿਹੜੀ ਹੈ, ਉਹ ਇਹਨਾਂ ਮੁਲਕਾਂ ਦੀ, ਜਿਨ੍ਹਾਂ ਨੂੰ ਅਸੀਂ ਡਿਵੈਲਪ ਕੰਟਰੀ ਕਹਿੰਦੇ, ਜਿਨ੍ਹਾਂ ਨੂੰ ਅਸੀਂ ਡਿਵੈਲਪ ਕੰਟਰੀ ਕਹਿੰਦੇ। ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਅਸੀਂ ਆਪਣੀਆਂ ਸ਼ਾਨ ਮੱਤੀਆਂ, ਮਾਣ ਮੱਤੀਆਂ, ਪਰੰਪਰਾਵਾਂ ਤੋਂ ਜਾਣੂ ਨਾ ਨਾ ਕਰਵਾਇਆ, ਤੇ ਉਹ ਵਿਸਾਰ ਜਾਣਗੇ, ਭੁੱਲ ਜਾਣਗੇ। ਇੱਕ ਵਾਰੀ ਡਿਟਰੋਇਟ ਦੇ ਵਿੱਚ ਬਹੁਤ ਸਾਰੇ ਸਿੱਖ ਬੈਠੇ ਗੱਲਬਾਤ ਕਰ ਰਹੇ ਸੀ, ਚਿੰਤਾ ਕਰਨ ਲੱਗੇ ਪੰਜਾਬ ਦੀ। ਪੰਜਾਬ ਦੇ ਵਿੱਚ ਡਰੱਗਸ ਬਹੁਤ ਆ ਗਈ ਜੀ, ਪੰਜਾਬ ਦੇ ਵਿੱਚ ਉਹ ਆ ਗਿਆ, ਪੰਜਾਬ ਦੇ ਵਿੱਚ ਇਹ ਆ ਗਿਆ। ਮੈਂ ਉਹਨਾਂ ਨੂੰ ਇੱਕ ਕੁਐਸਚਨ ਕੀਤਾ ਕਿ ਇਹ ਦੱਸੋ ਕਿ ਅਮਰੀਕਾ ਦੇ ਵਿੱਚ ਸਿੱਖ ਜਿਹੜੇ ਨੇ, ਉਹ ਕਦੋਂ ਆਏ ਸੀ ਸਭ ਤੋਂ ਪਹਿਲਾਂ? ਕਹਿੰਦੇ ਜੀ ਸੌ ਸਵਾ ਸੌ ਸਾਲ ਪਹਿਲੋਂ ਸਿੱਖ ਅਮਰੀਕਾ ਦੀ ਧਰਤੀ ਤੇ ਆਏ ਸੀ। ਜਿਹੜੇ ਸਿੱਖ ਸੌ ਸਵਾ ਸੌ ਸਾਲ ਪਹਿਲੋਂ ਅਮਰੀਕਾ ਦੀ ਧਰਤੀ ਤੇ ਆਏ ਸੀ, ਉਹਨਾਂ ਦੀ ਫੋਰਥ ਜਨਰੇਸ਼ਨ ਜਾਂ ਫਿਫਥ ਜਨਰੇਸ਼ਨ ਜਿਹੜੀ ਹੈ, ਉਹ ਹੈਗੀ ਹੈ, ਤੁਹਾਡੇ ਸੰਪਰਕ 'ਚ ਹੈ, ਕਿੱਥੇ ਹੈ, ਤੁਹਾਨੂੰ ਜਾਣਕਾਰੀ ਹੈ? ਕਹਿੰਦੇ ਨਹੀਂ। ਉਹਨਾਂ ਦੀ ਜਨਰੇਸ਼ਨ ਤਾਂ ਹੋਏਗੀ ਨਾ, ਚਾਹੇ ਫੋਰਥ ਹੋਏਗੀ ਜਾਂ ਫਿਫਥ ਹੋਏਗੀ। ਕਹਿੰਦੀ ਹੋਏਗੀ, ਪਰ ਅਸੀਂ ਨਹੀਂ ਜਾਣਦੇ। ਇਹਦਾ ਮਤਲਬ ਉਹ ਇੱਥੋਂ ਦੀਆਂ ਸੁਸਾਇਟੀਆਂ ਦੇ ਵਿੱਚ ਰਲ ਗਈ ਹੈ, ਰਲ ਗਈ ਹੈ। ਇੰਟਰਕਾਸਟ ਮੈਰਿਜ ਕਰਵਾ ਕੇ ਜਾਂ ਆਪਣੀਆਂ ਪਰੰਪਰਾਵਾਂ, ਆਪਣੇ ਜਿਹੜੀਆਂ ਸਿਧਾਂਤ, ਇਹਨਾਂ ਨੂੰ ਵਿਸਾਰ ਕੇ ਉਹ ਜਿਹੜੀ ਫੋਰਥ ਜਾਂ ਫਿਫਥ ਜਨਰੇਸ਼ਨ ਹੈ, ਉਹ ਇੱਥੋਂ ਦੇ ਸਮਾਜਾਂ ਦੇ ਵਿੱਚ ਜਾਂ ਇੱਥੋਂ ਦੀਆਂ ਸੁਸਾਇਟੀਆਂ ਦੇ ਵਿੱਚ ਮਿਕਸ ਹੋ ਗਈ, ਆਪਣੀ ਪਹਿਚਾਨ ਗਵਾ ਗਈ ਹੈ। ਫਿਰ ਮੈਂ ਉਹਨਾਂ ਨੂੰ ਕੁਐਸਚਨ ਕੀਤਾ ਕਿ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੁਹਾਡੀ ਥਰਡ ਜਨਰੇਸ਼ਨ ਜਾਂ ਫੋਰਥ ਜਨਰੇਸ਼ਨ ਜਿਹੜੀ ਹੈ, ਉਹ ਗਵਾਚੇਗੀ ਨਹੀਂ? ਤੁਸੀਂ ਇਹਦੇ ਲਈ ਕਦੇ ਯਤਨ ਕੀਤਾ? ਇਹਦੇ ਲਈ ਯਤਨ ਕਰੋ ਕਿ ਜਿਵੇਂ ਸੌ ਸਾਲ ਪਹਿਲੋਂ ਆਏ ਸਿੱਖਾਂ ਦੀ ਫੋਰਥ ਜਨਰੇਸ਼ਨ ਜਿਹੜੀ ਹੈ, ਉਹ ਗਵਾਚ ਗਈ ਹੈ, ਸਾਡੀ ਥਰਡ ਜਾਂ ਫੋਰਥ ਜਨਰੇਸ਼ਨ ਜਿਹੜੀ ਹੈ, ਉਹ ਗਵਾਚੇ ਨਾ। ਇਹਦੇ ਲਈ ਤੁਸੀਂ ਕੀ ਕਰ ਰਹੇ?
ਕਹਿੰਦੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬੀ ਸਕੂਲ ਚੱਲ ਰਹੇ ਨੇ, ਗੁਰਬਾਣੀ ਪੜ੍ਹਾਈ ਜਾ ਰਹੀ ਹੈ, ਉਹ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਰ ਰਹੇ ਨੇ ਨਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਰ ਰਹੀ ਹੈ। ਬੀਇੰਗ ਪੇਰੈਂਟਸ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਵੀ ਤਾਂ ਫਰਜ਼ ਹੈ ਨਾ ਬੱਚੇ ਨੂੰ ਆਪਣੀਆਂ ਪਰੰਪਰਾਵਾਂ ਤੇ ਸਿਧਾਂਤਾਂ ਮਰਿਆਦਾਵਾਂ ਨਾਲ ਜੋੜਨਾ ਜਿਹੜਾ ਹੈ, ਉਹ ਸਭ ਤੋਂ ਪਹਿਲਾ ਫਰਜ਼ ਜਿਹੜਾ ਉਹ ਪੇਰੈਂਟਸ ਦਾ ਹੈ, ਦੂਸਰਾ ਟੀਚਰ ਦਾ ਹੈ, ਤੀਸਰਾ ਸਾਡੇ ਵਰਗੇ ਪ੍ਰੀਚਰ ਜਿਹੜੀ ਸ਼੍ਰੇਣੀ ਹੈ ਉਹਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ, ਚੌਥਾ ਪੋਲੀਟੀਸ਼ੀਅਨਾਂ ਦਾ ਹੈ। ਤਾਂ ਇਸ ਕਰਕੇ ਸਭ ਤੋਂ ਪਹਿਲੇ ਜਿਹੜੇ ਅਧਿਆਪਕ ਜਿਹੜੇ ਨੇ ਬੱਚੇ ਦੇ, ਉਹ ਬੱਚੇ ਦੇ ਮਾਂ-ਬਾਪ ਹੀ ਹੁੰਦੇ ਨੇ। ਆਪਣੇ ਘਰਾਂ ਦੇ ਵਿੱਚ ਗੁਰਮਤੀ ਸੰਸਕਾਰ ਰੱਖੋ, ਆਪਣੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖੋ, ਆਪਣੇ ਘਰਾਂ ਦੇ ਵਿੱਚ ਪਰੰਪਰਾਵਾਂ ਮਰਿਆਦਾਵਾਂ ਦੀ ਸਮੇਂ-ਸਮੇਂ ਦੇ ਉੱਤੇ ਬੱਚੇ ਨੂੰ ਜਾਣਕਾਰੀ ਦਿੰਦੇ ਰਹੋ, ਤਾਂ ਕਿ ਸਾਡੀ ਫੋਰਥ ਜਾਂ ਫਿਫਥ ਜਨਰੇਸ਼ਨ ਜਿਹੜੀ ਹੈ ਉਹ ਵਿਲੁਪਤ ਨਾ ਹੋਵੇ, ਗੁਪਤ ਨਾ ਹੋਵੇ। ਇਹ ਬੜੀ ਜ਼ਰੂਰੀ ਚੀਜ਼ ਹੈ। ਰਹੀ ਗੱਲ ਪੰਜਾਬ ਦੇ ਇਸ ਵਕਤ ਪੋਲੀਟੀਕਲ ਹਾਲਾਤ ਦੀ, ਸਾਡੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਸੀ, ਜੋ ਉੱਨੀ ਸੌ ਵੀਹ ਦੇ ਵਿੱਚ ਹੀ ਪੈਦਾ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਦਾ ਜਨਮ ਹੋਇਆ। ਔਰ ਕੋਈ ਸ਼ੱਕ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸ਼ੁਰੂਆਤੀ ਸਮੇਂ ਦੇ ਵਿੱਚ ਬਹੁਤ ਪੰਥ ਦੇ ਭਲੇ ਦੇ, ਚੜ੍ਹਦੀ ਕਲਾ ਦੇ ਕਾਰਜ ਕੀਤੇ, ਪਰ ਉਹੀ ਫੋਰਥ ਜਨਰੇਸ਼ਨ ਜਿਹੜੀ ਹੈ, ਪਿਛਲੇ ਅਠਾਈ ਤੀਹ ਸਾਲਾਂ ਤੋਂ ਜਿਹੜੀ ਫੋਰਥ ਜਨਰੇਸ਼ਨ ਸੀ, ਉਹ ਆਪਣਾ ਖਾਸਾ ਜਿਹੜਾ ਹੈ ਉਹ ਗਵਾ ਬੈਠੀ। ਰੀੜ੍ਹ ਦੀ ਹੱਡੀ ਸੀ ਸਿੱਖ ਪੰਥ, ਉਹਨੂੰ ਨੇ ਇਗਨੋਰ ਮਾਰਨਾ ਸ਼ੁਰੂ ਕਰਤਾ, ਜਿਹਦਾ ਨਤੀਜਾ ਨਿਕਲਿਆ ਕਿ ਹਾਲਤ ਜਿਹੜੀ ਹੈ ਉਸ ਪਾਰਟੀ ਦੀ, ਜਿਹੜੀ ਕਿ ਮੈਨੂੰ ਲੱਗਦਾ ਹੈ ਕਿ ਕਾਂਗਰਸ ਅਠਾਰਾਂ ਸੌ ਪਚਾਸੀ ਚ ਸ਼ਾਇਦ ਬਣੀ ਹੈ ਤੇ ਉੱਨੀ ਸੌ ਵੀਹ ਚ ਅਕਾਲੀ ਦਲ ਬਣਿਆ, ਇਹਨਾਂ ਦੇ ਵਿਚਕਾਰ ਸ਼ਾਇਦ ਹੋਰ ਤੀਜੀ ਪਾਰਟੀ ਸ਼ਾਇਦ ਹੀ ਕੋਈ ਬਣੀ ਹੋਵੇ। ਤਾਂ ਸੌ ਸਾਲ ਪੁਰਾਣੀ ਪਾਰਟੀ ਦੀ ਫੋਰਥ ਜਨਰੇਸ਼ਨ ਨੇ ਆ ਕੇ ਸਾਰਾ ਕੰਮ ਜਿਹੜਾ ਹੈ ਉਹ ਫੇਲ ਕਰਤਾ। ਕਾਰਨ ਕੀ ਹੋ ਗਿਆ? ਕਾਰਨ ਇਹ ਹੋ ਗਿਆ ਕਿ ਫੋਰਥ ਜਨਰੇਸ਼ਨ ਜਿਹੜੀ ਹੈ ਉਹ ਗੁਰੂ ਨਾਲੋਂ ਟੁੱਟ ਗਈ।
ਜਿੰਨਾ ਚਿਰ ਨਦੀ ਆਪਣੇ ਸੋਮੇ ਦੇ ਨਾਲ ਜੁੜੀ ਰਹਿੰਦੀ ਹੈ ਨਾ, ਉਹ ਵਗਦੀ ਰਹਿੰਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਫਿਰ ਸਮਾਂ ਜਿਹੜਾ ਉਹਨੂੰ ਵਿਲੁਪਤ ਨਹੀਂ ਕਰਦਾ, ਸਮਾਂ ਉਹਨੂੰ ਖਤਮ ਨਹੀਂ ਕਰਦਾ, ਉਹ ਵਗਦੀ ਰਹਿੰਦੀ ਹੈ, ਹਜ਼ਾਰਾਂ ਸਾਲ ਵਗਦੀ ਰਹਿੰਦੀ ਹੈ, ਜਿਹੜੀ ਆਪਣੇ ਸੋਮੇ ਨਾਲ ਜੁੜੀ ਰਹਿੰਦੀ ਹੈ। ਉਹ ਨਦੀ ਮੁੱਕਦੀ ਹੈ ਜਿਹੜੀ ਆਪਣੇ ਸੋਮੇ ਦੇ ਨਾਲੋਂ ਟੁੱਟ ਜਾਂਦੀ ਹੈ। ਭਾਰਤ ਦੇ ਵਿੱਚ ਕਈ ਨਦੀਆਂ ਖਤਮ ਹੋਈਆਂ ਨੇ ਤੇ ਉਹਨਾਂ ਨਦੀਆਂ ਦੇ ਖਤਮ ਹੋਣ ਦਾ ਕਾਰਨ ਹੀ ਹੈ ਕਿ ਉਹ ਆਪਣੇ ਸੋਮੇ ਨਾਲੋਂ ਆਪਣੇ ਆਪ ਨੂੰ ਅਲੱਗ ਕਰ ਬੈਠੀਆਂ। ਜਿਵੇਂ ਸਰਸਵਤੀ ਨਦੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਵਿਲੁਪਤ ਹੋ ਗਈ, ਖਤਮ ਹੋ ਗਈ। ਕਿਉਂ ਖਤਮ ਹੋ ਗਈ? ਕਿਉਂਕਿ ਉਹ ਆਪਣੇ ਸੋਮੇ ਨਾਲੋਂ ਟੁੱਟ ਗਈ। ਹੁਣ ਸਾਡਾ ਸੋਮਾ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੈ, ਸਾਡੇ ਸਿਧਾਂਤ ਨੇ, ਸਾਡੀਆਂ ਪਰੰਪਰਾਵਾਂ ਨੇ, ਸਾਡੀਆਂ ਮਰਿਆਦਾਵਾਂ ਨੇ। ਜੇ ਪਹਿਲੀ ਜਨਰੇਸ਼ਨ ਆਪਣੇ ਸਿਧਾਂਤ, ਪਰੰਪਰਾਵਾਂ ਤੇ ਮਰਿਆਦਾਵਾਂ ਨਾਲ ਜੁੜੀ ਰਹਿੰਦੀ ਹੈ, ਦੂਜੀ ਵੀ ਜੁੜੀ ਰਹਿੰਦੀ ਹੈ, ਤੀਜੀ ਵੀ ਜੁੜੀ ਰਹਿੰਦੀ ਹੈ, ਚੌਥੀ ਵੀ ਜੁੜੀ ਰਹਿੰਦੀ ਹੈ, ਫੇਰ ਕੋਈ ਖਤਮ ਨਹੀਂ ਹੁੰਦੀ, ਫੇਰ ਖਤਮ ਨਹੀਂ ਹੁੰਦਾ ਸਿਸਟਮ। ਖਤਮ ਉਦੋਂ ਹੀ ਹੁੰਦਾ ਹੈ ਜਦੋਂ ਟੁੱਟਣਾ ਸ਼ੁਰੂ ਹੋ ਜਾਂਦੇ ਨੇ, ਵੱਖਰੇ ਹੋਣਾ ਸ਼ੁਰੂ ਹੋ ਜਾਂਦੇ ਨੇ, ਅਲੱਗ ਹੋਣਾ ਸ਼ੁਰੂ ਹੋ ਜਾਂਦੇ ਨੇ। ਫੋਰਥ ਜਨਰੇਸ਼ਨ ਇਸ ਕਰਕੇ ਸਾਡੀ ਜਿਹੜੀ ਹੈ ਉਹ ਨੀਵੀਂ ਆ ਗਈ, ਥੱਲੇ ਆ ਗਈ, ਕਿਉਂਕਿ ਉਹ ਆਪਣੇ ਸੋਮੇ ਦੇ ਨਾਲੋਂ, ਸਾਡਾ ਸੋਮਾ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਸਿਧਾਂਤ, ਪਰੰਪਰਾਵਾਂ ਤੇ ਮਰਿਆਦਾਵਾਂ, ਉਹਨਾਂ ਨਾਲੋਂ ਆਪਣੇ ਆਪ ਨੂੰ ਜੁਦਾ ਕਰ ਲਿਆ, ਵੱਖਰਾ ਕਰ ਲਿਆ। ਸ਼ਾਇਦ ਸੈਕੂਲਰ ਬਣਨ ਦੀ ਚਾਹਤ ਦੇ ਵਿੱਚ ਵੀ ਅਸੀਂ ਤਾਂ ਸੈਕੂਲਰ ਹਾਂ ਜੀ, ਸਾਡਾ ਜਿਹੜਾ ਕਨਸਟੀਟਿਊਸ਼ਨ ਹੈ ਉਹ ਸੈਕੂਲਰ ਹੈ। ਪਰ ਮੈਂ ਦੱਸਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਜਿਹੜਾ ਹੈ, ਇਹ ਤੋਂ ਵੱਧ ਸੈਕੂਲਰ ਕੌਣ ਹੋ ਸਕਦਾ, ਕਿਹੜਾ ਹੋ ਸਕਦਾ? ਇਹ ਵੀ ਤਾਂ ਸੈਕੂਲਰ ਹੈ। ਇੱਥੇ ਕਿਸੇ ਨੂੰ ਰੋਕਿਆ ਜਾਂਦਾ ਗੁਰਦੁਆਰੇ ਕਿਸੇ ਨੂੰ ਆਉਣੋਂ? ਕਿਸੇ ਨੂੰ ਸੰਗਤ 'ਚ ਬਹਿਣੋਂ ਰੋਕਿਆ ਜਾਂਦਾ? ਕਿਸੇ ਨੂੰ ਲੰਗਰ 'ਚ ਬਹਿਣੋਂ ਰੋਕਿਆ ਜਾਂਦਾ? ਬਿਲਕੁਲ ਵੀ ਨਹੀਂ। ਲੱਖ ਕੋਈ ਵੈਰੀ ਆ ਜਾਏ, ਉਹਨੂੰ ਨਾ ਸਿੱਖ ਸੰਗਤ 'ਚ ਬਹਿਣੋਂ ਰੋਕ ਸਕਦੇ ਆ, ਨਾ ਪੰਗਤ 'ਚ ਬਹਿਣੋਂ ਰੋਕ ਸਕਦੇ। ਇਸ ਤੋਂ ਵੱਡਾ ਸੈਕੂਲਰ ਜਿਹੜਾ ਉਦਾਹਰਣ, ਐਗਜ਼ਾਮਪਲ ਜਿਹੜਾ ਹੈ, ਹੋਰ ਕਿੱਥੇ ਮਿਲੂਗਾ ਦੁਨੀਆ ਦੇ ਇਤਿਹਾਸ ਦੇ ਵਿੱਚ? ਔਰ ਸਾਡੇ ਇਤਿਹਾਸ ਦੇ ਵਿੱਚ ਵਾਕਿਆਤ ਪਏ ਨੇ ਕਿ ਜਦੋਂ ਪਹਿਲਾ ਘੱਲੂਘਾਰਾ ਹੋਇਆ ਸੀ, ਜਿਹਨੂੰ ਛੋਟਾ ਘੱਲੂਘਾਰਾ ਕਹਿੰਦੇ ਆ, ਸੱਤ ਮਹੀਨੇ ਘੇਰਾ ਪਿਆ ਸੀ ਕਾਹਨੂੰਵਾਨ ਦੇ ਛੰਭ ਦੇ ਵਿੱਚ, ਤੇ ਸ਼ਾਮ ਨੂੰ ਜਦੋਂ ਪ੍ਰਸ਼ਾਦਾ ਲੰਗਰ ਤਿਆਰ ਹੁੰਦਾ ਸੀ, ਡੱਗੇ ਚੋਟ ਮਾਰੀ ਜਾਂਦੀ ਸੀ, ਤੇ ਜਿਹੜੇ ਘੇਰਾ ਪਾ ਕੇ ਬੈਠੇ ਦੁਸ਼ਮਣ ਦੇ ਸਿਪਾਹੀ ਸੀ, ਉਹ ਵੀ ਪੰਗਤ ਦੇ ਵਿੱਚ ਆ ਕੇ ਬਹਿ ਜਾਂਦੇ ਸੀ। ਸਿੱਖ ਉਹਨਾਂ ਨੂੰ ਵੀ ਪ੍ਰਸ਼ਾਦਾ ਛਕਾ ਦਿੰਦੇ ਸੀ। ਉਹ ਪ੍ਰਸ਼ਾਦਾ ਛਕ ਕੇ ਫੇਰ ਉੱਥੇ ਮੋਰਚਿਆਂ 'ਚ ਜਾ ਕੇ ਬਹਿ ਜਾਂਦੇ ਸੀ ਜਿਹੜੇ ਸਿੱਖਾਂ ਨੂੰ ਘੇਰਾ ਪਾਇਆ ਹੋਇਆ ਸੀ। ਇਸ ਤੋਂ ਵੱਡੀ ਵੱਡੀ ਐਗਜ਼ਾਮਪਲ ਜਿਹੜੀ ਆ ਉਹ ਕਿੱਥੇ ਮਿਲ ਸਕਦੀ? ਕਦੇ ਸਿੱਖ ਕੋਈ ਮਨ੍ਹਾ ਨਹੀਂ ਸੀ ਕਰਦਾ ਵੀ ਸਾਡੇ ਕੋਲੇ। ਅੱਛਾ, ਸਿੱਖਾਂ ਕੋਲੇ ਸੀਮਤ ਮਾਤਰਾ ਦੇ ਵਿੱਚ ਅਨਾਜ ਹੁੰਦਾ ਸੀ, ਕਿਉਂਕਿ ਘੇਰਾ ਪਿਆ ਹੋਇਆ ਸੀ, ਅਨਾਜ ਸੀਮਤ ਮਾਤਰਾ 'ਚ ਸੀ।
ਤੇ ਮੁਗਲਾਂ ਦੀਆਂ ਜਿਹੜੀਆਂ ਫੌਜਾਂ ਸੀ ਉਹਨਾਂ ਨੂੰ ਪਿੱਛੋਂ ਸਪਲਾਈ ਨਹੀਂ ਸੀ ਮਿਲਦੀ, ਭੁੱਖ ਲੱਗਦੀ ਸੀ। ਉਹਨਾਂ ਨੂੰ ਪਤਾ ਸੀ ਸਿੱਖ ਪੰਗਤ 'ਚ ਗਏ ਨੂੰ ਕੁਛ ਨਹੀਂ ਕਹਿੰਦੇ, ਉਹ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕ ਕੇ ਫੇਰ ਆ ਜਾਂਦੇ ਸੀ। ਇਹ ਸਾਡੀ ਵਿਲੱਖਣਤਾ ਰਹੀ ਹੈ, ਸਾਡੀ ਖਾਸੀਅਤ ਰਹੀ ਹੈ। ਹੁਣ ਕਿਤੇ ਕਿਤੇ ਦੇਖਦੇ ਹਾਂ ਅਸੀਂ, ਕੋਈ ਵੀਡੀਓ ਆਉਂਦੀ ਹੈ, ਕੋਈ ਸਿਰਫਿਰਾ ਜਿਹੜਾ ਉਹ ਸੰਗਤ ਚੋਂ ਵੀ ਉਠਾ ਦਿੰਦਾ, ਪੰਗਤ ਚੋਂ ਵੀ ਉਠਾ ਦਿੰਦਾ, ਪਰ ਉਹਦੇ ਨਾਲ ਕਨਸੈਪਟ ਨਹੀਂ ਬਦਲ ਜਾਂਦਾ। ਜੇ ਇੱਕ ਬੰਦੇ ਨੇ ਮੂਰਖਤਾ ਕਰਤੀ ਤੇ ਉਹਦੇ ਨਾਲ ਸਾਡਾ ਕਨਸੈਪਟ ਨਹੀਂ ਬਦਲ ਜਾਂਦਾ ਜਾਂ ਸਾਡੀ ਪਰੰਪਰਾ ਨਹੀਂ ਬਦਲਦੀ ਹੈ। ਪਰੰਪਰਾ ਉਹੀ ਹੈ, ਮਰਿਆਦਾ ਉਹੀ ਹੈ, ਫਲਸਫਾ ਉਹੀ ਹੈ ਸਾਡਾ ਕਿ ਗੁਰੂ ਘਰ ਦੇ ਵਿੱਚ ਵੈਰੀ ਵੀ ਆ ਗਿਆ ਤੇ ਉਹਦਾ ਵੀ ਮਾਣ ਹੀ ਹੈ, ਅਪਮਾਨ ਨਹੀਂ ਹੈ। ਤਾਂ ਇਸ ਤੋਂ ਵੱਧ ਸੈਕੂਲਰ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਫਲਸਫਾ ਕਿਹੜਾ ਹੋ ਸਕਦਾ ਹੈ? ਤੇ ਸਾਡੇ ਲੀਡਰਾਂ ਨੇ ਸੈਕੂਲਰ ਬਣਨ ਦੀ ਦੌੜ ਦੇ ਵਿੱਚ ਹੀ ਆਪਣੀਆਂ ਪਰੰਪਰਾਵਾਂ, ਆਪਣੀਆਂ ਮਰਿਆਦਾਵਾਂ ਦਾ ਭੋਗ ਪਾਤਾ। ਅੱਜ ਹਾਲਤ ਪਤਾ ਕੀ ਹੈ? ਕੋਈ ਵੀ ਸਿੱਖ ਪੋਲੀਟੀਸ਼ੀਅਨ ਬਣ ਜਾਂਦਾ ਹੈ, ਕੋਈ ਵੀ ਸਿੱਖ ਬਿਊਰੋਕਰੇਟਸ ਬਣ ਜਾਂਦਾ ਹੈ, ਉਹਦਾ ਸਾਰਾ ਜੋਲਾ ਆਪਣੇ ਆਪ ਨੂੰ ਸੈਕੂਲਰ ਅਖਵਾਉਣ ਤੇ ਲੱਗ ਜਾਂਦਾ ਵੀ ਮੈਨੂੰ ਕੋਈ ਐ ਨਾ ਕਹਿ ਦੇ ਵੀ ਸਿੱਖਾਂ ਦਾ ਪੱਖ ਕਰਦਾ, ਮੈਨੂੰ ਕੋਈ ਐ ਨਾ ਸਿੱਖਾਂ ਕਹਿ ਦੇ ਸਿੱਖਾਂ ਦਾ ਪੱਖ ਕਰਦਾ। ਤਾਂ ਇਹ ਜਿਹੜੀ ਗਿਲਟੀ ਆਪਣੇ ਆਪ ਨੂੰ ਜਿਹੜਾ ਬੰਦਾ ਜਿਹੜਾ ਹੈ ਉਹ ਮਹਿਸੂਸ ਕਰਨ ਲੱਗ ਜਾਂਦਾ ਹੈ ਨਾ, ਗਿਲਟੀ ਫੀਲ ਕਰਨ ਲੱਗ ਜਾਂਦਾ ਹੈ, ਉਹ ਫਿਰ ਕੌਮ ਦਾ ਕੁਝ ਨਹੀਂ ਸਵਾਰਦਾ, ਨਾ ਆਪਣਾ ਸਵਾਰਦਾ, ਨਾ ਕੌਮ ਦਾ ਕੁਝ ਸਵਾਰਦਾ, ਨਾ ਕੌਮ ਦਾ ਕੁਝ ਸਵਾਰਦਾ, ਨਾ ਆਪਣਾ ਸਵਾਰਦਾ। ਔਰੰਗਜ਼ੇਬ ਸੀ ਨਾ, ਉਹਦੇ ਦਿਮਾਗ ਦੇ ਵਿੱਚ ਕੱਟੜਪੰਥੀ ਮੌਲਾਣਿਆਂ ਨੇ ਇੱਕ ਗੱਲ ਬਿਠਾਤੀ ਕਿ ਇਹ ਜਿਹੜਾ ਤੈਨੂੰ ਰਾਜ ਮਿਲਿਆ ਹੈ, ਇਹ ਤੈਨੂੰ ਅੱਲਾ ਨੇ ਦਿੱਤਾ ਹੈ ਤੇ ਤੈਨੂੰ ਇਸ ਕਰਕੇ ਦਿੱਤਾ ਹੈ ਕਿ ਤੂੰ ਇਸ ਮੁਲਕ ਦੇ ਵਿੱਚ ਇਸਲਾਮ ਦਾ ਪ੍ਰਚਾਰ ਪ੍ਰਸਾਰ ਕਰੇ ਔਰ ਝੰਡਾ ਗੱਡੇ ਇਸਲਾਮ ਦਾ। ਵੇਖ ਕਹਿੰਦੇ ਕਿੰਨੀਆਂ ਰੁਕਾਵਟਾਂ ਆਈਆਂ ਸੀ, ਤੇਰੇ ਭਰਾ ਤੇਰੇ ਖਿਲਾਫ ਹੋ ਗਏ, ਤੇਰੇ ਕੋਲੇ ਫੌਜਾਂ ਦੀ ਗਿਣਤੀ ਵੀ ਘੱਟ ਸੀ, ਤੇਰੇ ਭਰਾਵਾਂ ਕੋਲੇ ਬਹੁਤੀ ਸੀ, ਪਰ ਜਿੱਤਾਂ ਤੈਨੂੰ ਮਿਲੀਆਂ, ਇਹ ਅੱਲਾ ਨੇ ਦਿੱਤੀਆਂ ਨੇ। ਤੇ ਅੱਲਾ ਨੇ ਤੈਨੂੰ ਇਸ ਕਰਕੇ ਜਿੱਤਾਂ ਦਿੱਤੀਆਂ ਨੇ, ਇਸ ਕਰਕੇ ਤੈਨੂੰ ਫਤਿਹ ਦਿੱਤੀ ਹੈ ਤਾਂ ਕਿ ਤੂੰ ਦਿੱਲੀ ਦੇ ਤਖਤ ਤੇ ਬੈਠ ਸਕੇ ਤੇ ਇਸਲਾਮ ਦਾ ਪ੍ਰਚਾਰ ਪ੍ਰਸਾਰ ਕਰ ਸਕੇ। ਔਰ ਉਹਨੇ ਧਿਆਨ ਦਿੱਤਾ। ਸਾਡੇ ਜਿਹੜੇ ਸਿੱਖ ਰਾਜੇ ਸੀ ਨਾ, ਉਹਨਾਂ ਨੇ ਗੁਰੂ ਦੇ ਪ੍ਰਤੀ ਆਪਣਾ ਸਨਮਾਨ, ਸ਼ਰਧਾ ਭਾਵ, ਸਮਰਪਣ ਭਾਵ ਵਿਅਕਤ ਕਰਨ ਦੇ ਲਈ ਗੁਰਦੁਆਰਿਆਂ ਦੇ ਨਾਂ ਜ਼ਮੀਨਾਂ ਜਾਇਦਾਦਾਂ ਲਵਾਈਆਂ। ਪਰ ਜੇ ਕਿਤੇ ਉਹ ਇਹ ਵੀ ਧਾਰ ਲੈਂਦੇ ਕਿ ਅਸੀਂ ਪ੍ਰਚਾਰ ਪ੍ਰਸਾਰ ਕਰਕੇ ਅਸੀਂ ਆਪਣੀ ਕਮਿਊਨਿਟੀ ਜਾਂ ਸਿੱਖਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਕਰਨਾ ਹੈ, ਤੇ ਸ਼ਾਇਦ ਪੰਜਾਬ ਦਾ ਇਤਿਹਾਸ ਹੀ ਕੁਝ ਹੋਰ ਹੁੰਦਾ। ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਗੁਰਦੁਆਰਿਆਂ ਦੀਆਂ ਪ੍ਰਾਪਰਟੀਆਂ ਦਾ ਬਹੁਤ ਧਿਆਨ ਰੱਖਿਆ ਗਿਆ, ਅੱਛੀ ਗੱਲ ਹੈ।
ਮੰਦਰਾਂ ਦਾ ਵੀ ਰੱਖਿਆ ਗਿਆ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਸੋਨਾ ਦਿੱਤਾ ਤੇ ਸੋਨਾ ਜਗਨਨਾਥ ਮੰਦਰ ਨੂੰ ਵੀ ਦਿੱਤਾ। ਮੈਂ ਇੱਕ ਵਾਰੀ ਅੱਗੇ ਵੀ ਕਿਹਾ ਸੀ ਕਿ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਸੰਤ ਸਿੰਘ ਜੀ ਸੀ ਉਸ ਵਕਤ, ਜਿਨ੍ਹਾਂ ਨੇ ਭੋਰਾ ਭੋਰਾ ਸੋਨਾ ਜਿਹੜਾ ਸੀ, ਦਾਣੇ ਦਾਣੇ ਜਿੰਨਾ ਸੋਨਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਤੇ ਲਾ ਦਿੱਤਾ। ਉਹ ਜਗਨਨਾਥਪੁਰੀ ਵਾਲਿਆਂ ਕੋਲੇ ਕੋਈ ਸੰਤ ਸਿੰਘ ਹੈ ਨਹੀਂ ਸੀ, ਉਹ ਉੱਥੇ ਜਿਹੜੇ ਪੰਡੇ ਸੀ ਉਹ ਖੁਰਦ-ਬੁਰਦ ਕਰ ਗਏ, ਦਿੱਤਾ ਤਾਂ ਬਰਾਬਰ ਹੀ ਸੀ। ਪਰ ਜੇ ਕਿਤੇ ਖਾਲਸਾ ਰਾਜ ਦੇ ਵਿੱਚ ਪ੍ਰਚਾਰ ਪ੍ਰਸਾਰ ਨੂੰ ਤਰਜੀਹ ਦਿੱਤੀ ਗਈ ਹੁੰਦੀ ਨਾ, ਸਿੱਖ ਤਾਂ ਬਣੇ ਸੀ ਪਰ ਉਹ ਵਕਤੀ ਲਾਭ ਲੈਣ ਵਾਸਤੇ ਸਿੱਖ ਬਣੇ ਸੀ ਸਰਕਾਰ ਤੋਂ। ਇਹੋ ਕਾਰਨ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਮਰਦਮਸ਼ੁਮਾਰੀ ਹੁੰਦੀ ਹੈ, ਉਦੋਂ ਗਿਣਤੀ ਵੱਧ ਸੀ, ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਤੇ ਗਿਣਤੀ ਇੱਕਦਮ ਹੀ ਘਟ ਗਈ। ਉਹ ਜਿਹੜੇ ਸਰਕਾਰ ਤੋਂ ਸਹੂਲਤਾਂ ਲੈਣ ਲਈ ਪੱਗਾਂ ਬੰਨ੍ਹ ਕੇ ਦਾੜ੍ਹੀਆਂ ਰੱਖ ਕੇ ਸਿੱਖ ਬਣੇ ਸੀ, ਉਹ ਸਾਰੇ ਆਪਣੇ ਪਹਿਲੇ ਸਰੂਪ 'ਚ ਆ ਗਏ, ਕਿਉਂਕਿ ਉਹ ਲਾਭ ਲੈਣ ਵਾਸਤੇ ਸਿੱਖ ਬਣੇ ਸੀ। ਵੱਡੇ ਵੱਡੇ ਰਜਵਾੜੇ, ਵੱਡੇ ਵੱਡੇ ਅਮੀਰ ਪਹਿਲਾਂ ਮੁਗਲਾਂ ਦੀਆਂ ਤਸਵੀਰਾਂ ਡਰਾਇੰਗ ਰੂਮ ਚ ਲਾਉਂਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀਆਂ ਤਸਵੀਰਾਂ ਲਾਤੀਆਂ। ਜਦੋਂ ਗੋਰਿਆਂ ਦਾ ਰਾਜ ਆ ਗਿਆ ਤੇ ਗੋਰੇ ਅਫਸਰਾਂ ਦੀਆਂ ਤਸਵੀਰਾਂ ਲਾਤੀਆਂ ਡਰਾਇੰਗ ਰੂਮ 'ਚ, ਤੇ ਸੰਤਾਲੀ ਤੋਂ ਬਾਅਦ ਉਹਨਾਂ ਨੇ ਆਪਦੇ ਡਰਾਇੰਗ ਰੂਮਾਂ 'ਚ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਲਾਤੀਆਂ। ਉਹ ਤਾਂ ਇਹੋ ਜਿਹੇ ਸੀ। ਇਸ ਕਰਕੇ ਜਿੰਨਾ ਚਿਰ ਇੱਕ ਆਪਾਂ ਪੜ੍ਹਦੇ ਵੀ ਹੈ ਨਾ ਕਿ ਰਾਜ ਬਿਨਾ ਨਾ ਹੈ ਧਰਮ ਚੱਲਾ ਹੈ, ਧਰਮ ਬਿਨਾ ਸਭ ਦਲਾ ਮਲਾ ਹੈ। ਇਹ ਮੈਂ ਸਮਝਦਾ ਕਿ ਇਹ ਇੱਕ ਕਿਸਮ ਦੀ ਜਿਹੜੀ ਹੈ ਉਹ ਅਣਦੇਖੀ ਹੋ ਗਈ, ਪ੍ਰਚਾਰ ਪ੍ਰਸਾਰ ਦੀ ਖਾਲਸਾ ਰਾਜ ਦੇ ਵਿੱਚ ਅਣਦੇਖੀ ਹੋ ਗਈ। ਜਿਹੜੇ ਗੁਰੂ ਘਰ ਦੇ ਉਸ ਵੇਲੇ ਗ੍ਰੰਥੀ ਸੀ ਜਾਂ ਜੋ ਵੀ ਪ੍ਰਚਾਰਕ ਸੀ, ਕਥਾਵਾਚਕ ਸੀ, ਕੀਰਤਨੀਏ ਸੀ, ਉਹਨਾਂ ਨੂੰ ਬਹੁਤ ਕੁਝ ਦਿੱਤਾ ਖਾਲਸਾ ਰਾਜ ਨੇ, ਪਰ ਉਹਨਾਂ ਦੀ ਪ੍ਰਚਾਰ ਪ੍ਰਸਾਰ ਦੇ ਲਈ ਡਿਊਟੀ ਆਇਤ ਨਹੀਂ ਕੀਤੀ ਗਈ।